ਸਤਿ ਸ੍ਰੀ ਅਕਾਲ ਜੀ, RJ Pro Auto ਇੱਕ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਜਿਵੇਂ ਤੁਸੀਂ ਦੇਖ ਰਹੇ ਹੋ ਤੇ ਡਰਾਈਵਰ ਸਾਈਡ ਦਾ ਵਿੰਡੋ ਗਲਾਸ ਇਹ ਟਰੈਕ ਤੋਂ ਆਊਟ ਹੋ ਗਿਆ ਤੇ ਸ਼ਾਇਦ ਵਿੰਡੋ ਆਪਾਂ ਆਮ ਤੌਰ ਤੇ ਵਿੰਡੋਆਂ DRIVE-THRU ਦੇ ਵਿੱਚ ਉੱਪਰ ਥੱਲੇ ਕਰਦੇ ਆ ਤਾਂ ਵਿੰਡੋਆਂ ਸਟਕ ਹੋ ਜਾਂਦੀਆਂ ਨੇ, ਤੇ ਇਹਨਾਂ ਦੇ ਸਟਕ ਹੋਣ ਦਾ ਕਾਰਨ ਹੁੰਦਾ ਵਾ ਆਪਣੇ ਟਰੈਕ। ਕਈ ਵਾਰ ਤਾਂ ਆਪਣੇ ਟਰੈਕ, ਇਹਨਾਂ ਨੂੰ ਵਿੰਡੋ ਰੈਗੂਲੇਟਰ ਵੀ ਕਿਹਾ ਜਾਂਦਾ ਤੇ ਵਿੰਡੋ ਟਰੈਕ ਵੀ ਕਿਹਾ ਜਾਂਦਾ ਜੀ। ਇਹ ਜ਼ਿਆਦਾ ਮੇਨ ਕਾਰਨ ਬਣਦਾ ਵਾ ਬਹੁਤ ਹੀ ਜ਼ਿਆਦਾ ਜਦੋਂ ਫਰੀਜ਼ਿੰਗ ਹੋ ਜਾਂਦੀ ਆ ਸਿਆਲਾਂ ਦੇ ਵਿੱਚ। ਆਪਾਂ ਅਵੋਇਡ ਕਰਿਆ ਕਰੋ ਵੀ ਵਿੰਡੋ ਬਹੁਤ ਘੱਟ ਉੱਤੇ ਥੱਲੇ ਕਰੀਏ, ਪਰ ਹਮੇਸ਼ਾ ਜਿੰਨੀ ਵੀ ਸਨੋ ਇੱਥੇ ਫਰੀਜ਼ ਹੋਈ ਹੁੰਦੀ ਆ, ਸਾਰੀ ਸਕਰੇਪ ਕਰਿਆ ਕਰੋ ਪਹਿਲਾਂ। ਗੱਡੀ ਦੇ ਵਿੱਚ ਚੰਗੀ ਹੀਟ ਛੱਡੋ ਤਾਂ ਜੋ ਜਿਹੜੇ ਸ਼ੀਸ਼ੇ ਆ, ਜਿੰਨੇ ਵੀ ਕੰਪੋਨੈਂਟ ਆ ਵਿੰਡੋ ਦੇ, ਰੈਗੂਲੇਟਰ ਦੇ, ਉਹ ਸਾਰੇ ਚੰਗੀ ਤਰ੍ਹਾਂ ਆਪਣਾ ਕੰਮ ਕਰ ਸਕਣ। ਫਰੀਜ਼ਿੰਗ ਆ ਜੋ ਫਰੀਜ਼ਿੰਗ ਪੁਆਇੰਟ ਟੁੱਟ ਜਾਵੇ, ਨਾਰਮਲ ਕੰਡੀਸ਼ਨ ਦੇ ਵਿੱਚ ਆ ਜਾਣ, ਤਾਂ ਆਪਾਂ ਜੋ ਵੀ ਆ ਡੈਮੇਜ ਤੋਂ ਬਚ ਸਕੀਏ। ਹੁਣ ਅਸੀਂ ਵਿੰਡੋ ਸਾਰੀ ਰੈਗੂਲੇਟਰ ਜਿਹੜਾ ਦੁਬਾਰੇ ਮਾਊਂਟ ਕੀਤਾ। ਮਾਊਂਟ ਕਰਨ ਤੋਂ ਬਾਅਦ ਇੱਕ ਦੋ ਟਰਾਈਆਂ ਚੈੱਕ ਕੀਤਾ ਤੇ ਬਿਲਕੁਲ ਪੂਰੇ ਵਧੀਆ ਕੰਮ ਕਰ ਰਿਹਾ, ਰੁਕ ਰਿਹਾ। ਵਨ ਟੱਚ ਵਿੰਡੋ ਆ ਜਿਹੜੀ, ਉਹ ਇੱਕ ਵਾਰ ਥੱਲੇ ਉੱਤੇ ਹੁੰਦੀ ਆ, ਉਹ ਇੱਕ ਵਾਰ ਆਪਾਂ ਪੁਆਇੰਟ ਦੱਬਦੇ ਆ ਤਾਂ ਆਲ ਦਾ ਵੇ ਥੱਲੇ ਚਲੀ ਜਾਂਦੀ ਆ। ਕਈ ਮੈਨੂਅਲ ਵਿੰਡੋਆਂ ਹੁੰਦੀਆਂ ਨੇ, ਉਹ ਇਸ ਤਰ੍ਹਾਂ ਰੁਕ ਰੁਕ ਕੇ ਕੰਮ ਕਰਦੀਆਂ ਨੇ ਜਾਂ ਉਹਨਾਂ ਨੂੰ ਇੱਕ ਲੰਬਾ ਹੋਲਡ ਦੀ ਜ਼ਰੂਰਤ ਪੈਂਦੀ ਹੈ ਤਾਂ ਸ਼ੀਸ਼ਾ ਬੰਦ ਹੁੰਦਾ। ਤੇ ਇਹ ਵਿੰਡੋ ਰੈਗੂਲੇਟਰ ਤੁਸੀਂ ਕਿਸੇ ਪ੍ਰੋਫੈਸ਼ਨਲ ਬੰਦੇ ਤੋਂ ਚੇਂਜ ਕਰਾਓ ਤਾਂ ਵਧੀਆ ਰਹਿੰਦਾ ਵਾ, ਕਿਉਂਕਿ ਇਹਦੇ ਤੇ ਬਹੁਤ ਹੀ ਜ਼ਿਆਦਾ ਕੰਮ ਹੁੰਦਾ ਵਾ। ਪੈਨਲ ਰਿਮੂਵ ਕਰਨਾ, ਪੈਨਲ ਰਿਮੂਵ ਕਰਕੇ ਉਹਨੂੰ ਮਾਊਂਟਿੰਗ ਕਰਨੀ। ਤੇ ਹੋ ਸਕਦਾ ਜੇ ਤੁਸੀਂ ਇਹ ਕੰਮ ਦੇ ਵਿੱਚ ਇੰਟਰਸਟ ਰੱਖਦੇ ਹੋ, ਤੁਸੀਂ ਖੁਦ ਵੀ ਕਰ ਸਕਦੇ ਆ, ਪਰ ਬਹੁਤ ਪੇਸ਼ੈਂਸ ਵਾਲਾ ਕੰਮ ਆ। ਤੇ ਹਮੇਸ਼ਾ ਹੀ ਜੇ ਕਿਤੇ ਪ੍ਰੋਬਲਮ ਆਉਂਦੀ ਆ ਤਾਂ ਵਿੰਡੋ ਰੈਗੂਲੇਟਰ ਨਵਾਂ ਪਾਓ, ਇਹ ਸੁਜੈਸਟ ਕਰਦਾ ਮੈਂ।